ਤੁਸੀਂ ਆਪਣੇ ਘਰ ਦੇ ਵਿੱਚ ਇੱਕ ਤੋਂ ਜ਼ਿਆਦਾ ਕੁੱਤਾ, ਡੌਗ ਨਹੀਂ ਰੱਖ ਸਕੋਗੇ। ਜੇ ਰੱਖਿਆ ਤਾਂ ਤੁਹਾਨੂੰ 500 ਤੋਂ ਲੈ ਕੇ 10,000 ਤੱਕ ਦਾ ਜੁਰਮਾਨਾ ਹੋ ਸਕਦਾ ਹੈ। ਚਾਰ ਵਾਰ ਜੇ ਉਲੰਘਣਾ ਕੀਤੀ, ਉਸ ਤੋਂ ਬਾਅਦ ਤੁਹਾਨੂੰ ਸੰਮਣ ਹੋ ਸਕਦਾ ਹੈ। ਜੇ ਫਿਰ ਵੀ ਤੁਸੀਂ ਨਾ ਮੰਨੇ, ਫਿਰ ਘਰ ਦੇ ਵਿੱਚ ਜਿਹੜੇ ਜਾਨਵਰ ਨੂੰ ਤੁਸੀਂ ਪਾਲ ਰਹੇ ਹੋਵੋਗੇ, ਉਸ ਨੂੰ ਚੱਕ ਕੇ ਲਿਆਂਦਾ ਜਾ ਸਕਦਾ ਹੈ। ਚੰਡੀਗੜ੍ਹ ਦੇ ਵਿੱਚ ਇਹ ਨਿਯਮ ਲਾਗੂ ਹੋ ਗਏ ਨੇ, ਨੋਟੀਫਿਕੇਸ਼ਨ ਕਰ ਦਿੱਤਾ ਗਿਆ ਹੈ। ਕਾਰਪੋਰੇਸ਼ਨ ਨੇ ਸੁਝਾਅ ਦਿੱਤੇ, ਅਮਲੀ ਜਾਮਾ ਪਹਿਨਾਇਆ, ਉਸ ਤੋਂ ਬਾਅਦ ਹਾਊਸ ਦੇ ਵਿੱਚ ਸਹਿਮਤੀ ਬਣੀ ਤੇ ਨੋਟੀਫਿਕੇਸ਼ਨ ਹੋ ਗਿਆ ਹੈ। ਤਾਂ ਫਿਰ ਹੁਣ ਤੁਸੀਂ ਕਰ ਕੀ ਸਕਦੇ ਹੋ ਜੇ ਤੁਸੀਂ ਜਾਨਵਰਾਂ ਨੂੰ ਪ੍ਰੇਮ ਪਿਆਰ ਕਰਦੇ ਹੋ? ਦਰਅਸਲ ਤੁਹਾਡੇ ਘਰ ਦੀ ਡਾਇਮੈਂਸ਼ਨਸ, ਤੁਹਾਡੇ ਘਰ ਦੀ ਜਿਹੜੀ ਸਾਈਜ਼ ਕਿੰਨਾ ਤੁਹਾਡੇ ਘਰ ਦਾ, ਉਹ ਤੈਅ ਕਰੇਗਾ ਕਿ ਤੁਸੀਂ ਕਿੰਨੇ ਜਾਨਵਰ ਰੱਖ ਸਕਦੇ ਹੋ। ਜੇਕਰ ਤੁਹਾਡੇ ਕੋਲ 5 ਮਰਲੇ ਦਾ ਘਰ ਹੈ, ਭਾਵ ਕਿ I think 151 ਕੁ ਗਜ ਬਣਦਾ ਹੈ, ਤਾਂ ਤੁਸੀਂ ਸਿਰਫ ਇੱਕ ਜਾਨਵਰ ਰੱਖ ਸਕਦੇ ਹੋ। ਜੇ ਤੁਹਾਡੇ ਕੋਲ 5 ਤੋਂ ਲੈ ਕੇ 12 ਮਰਲੇ ਤੱਕ ਦਾ ਜਿਹੜਾ ਘਰ ਹੈ, ਤਾਂ ਫਿਰ ਦੋ ਕੁੱਤੇ ਰੱਖ ਸਕਦੇ ਹੋ। ਜੇ 12 ਤੋਂ ਲੈ ਕੇ 1 ਕਨਾਲ ਤੱਕ ਦੀ ਕੋਠੀ ਹੈ, ਤਾਂ ਫਿਰ ਤੁਸੀਂ ਤਿੰਨ ਜਾਨਵਰ ਰੱਖ ਸਕਦੇ ਹੋ। ਉਸ ਤੋਂ ਬਾਅਦ ਜੇ ਤੁਸੀਂ ਕਿਸੇ ਨਿਯਮ ਦੀ ਉਲੰਘਣਾ ਕਰਦੇ ਹੋ, ਤਾਂ ਫਿਰ ਬਣਦੀ ਕਾਰਵਾਈ ਜਿਹੜੀ ਹੈ, ਉਹ ਚੰਡੀਗੜ੍ਹ ਦੇ ਨਿਜ਼ਾਮ ਵੱਲੋਂ ਕੀਤੀ ਜਾ ਸਕਦੀ ਹੈ। ਦਰਅਸਲ ਇਹ ਨਿਯਮ ਲਾਗੂ ਕਿਉਂ ਕਰਨਾ ਪਿਆ? ਦਰਅਸਲ ਚੰਡੀਗੜ੍ਹ ਦੇ ਵਿੱਚ ਲਗਾਤਾਰ ਜਿਹੜੀਆਂ ਸ਼ਿਕਾਇਤਾਂ ਮਿਲ ਰਹੀਆਂ ਸੀ, ਉਸ ਤੋਂ ਬਾਅਦ ਚੰਡੀਗੜ੍ਹ ਦੇ ਪ੍ਰਸ਼ਾਸਨ ਨੇ ਇਸ ਗੱਲ ਤੇ ਅਮਲੀ ਜਾਮਾ ਪਹਿਨਾਉਣ ਦੀ ਕੋਸ਼ਿਸ਼ ਕੀਤੀ ਹੈ। ਤਾਂ ਇਹਦੇ ਵਿੱਚ ਘਰ ਦਾ ਜਿੱਥੇ ਸਾਈਜ਼ ਦੇਖਿਆ ਜਾਏਗਾ, ਉੱਥੇ ਹੀ ਜੁਰਮਾਨੇ ਦੀ ਤਜਵੀਜ਼ ਵੀ ਜਿਹੜੀ ਹੈ ਉਹ ਰੱਖੀ ਗਈ ਹੈ ਕਿ ਸੰਮਨ ਤੇ ਜਾਨਵਰ ਨੂੰ ਚੱਕ ਕੇ ਲਿਜਾਣ ਦੀ ਤਜਵੀਜ਼। ਤਾਂ ਇਹ ਨਿਯਮ ਅੱਜ ਤੋਂ ਲਾਗੂ ਹੋ ਗਏ ਨੇ। ਜਿਹੜੇ ਲੋਕ ਚੰਡੀਗੜ੍ਹ ਦੇ ਵਸਨੀਕ ਨੇ, ਜਿਹੜੇ ਜਾਨਵਰਾਂ ਨੂੰ ਬੜੇ ਪ੍ਰੇਮ ਪਿਆਰ ਕਰਦੇ ਹੈ, ਉਹਨਾਂ ਲਈ ਇਹ ਖਬਰ ਬੜੀ ਇੰਪੋਰਟੈਂਟ ਹੈ ਕਿ ਉਲੰਘਣਾ ਨਾ ਕਰਿਓ, ਕਿਉਂਕਿ ਕਈ ਵਾਰੀ ਗੁਆਂਢੀ ਗੁਆਂਢੀ ਦੀ ਸ਼ਿਕਾਇਤ ਕਰ ਦਿੰਦਾ ਹੁੰਦਾ ਹੈ। ਇਸ ਗੱਲ ਕਰਕੇ ਤੁਹਾਡਾ ਜਿਹੜਾ ਜਿਸ ਜਾਨਵਰ ਨੂੰ ਤੁਸੀਂ ਪਿਆਰ ਕਰਦੇ ਹੋ, ਜਿਸ ਨੂੰ ਤੁਸੀਂ ਪਾਲਿਆ ਹੈ, ਜੇ ਤੁਹਾਨੂੰ ਲੱਗਦਾ ਹੈ ਵੀ ਇਹ ਨਿਯਮ ਦੇ ਵਿੱਚ ਉਹ ਫਿੱਟ ਨਹੀਂ ਬੈਠਦਾ, ਤਾਂ ਹੁਣ ਇਹਦਾ ਧਿਆਨ ਰੱਖਿਓ, ਨਹੀਂ ਫਿਰ ਬਾਅਦ ਵਿੱਚ ਜੁਰਮਾਨੇ 500 ਤੋਂ ਲੈ ਕੇ 10,000 ਤੱਕ ਦਾ ਤਾਂ ਜੁਰਮਾਨਾ ਰੱਖਿਆ ਗਿਆ ਹੈ। ਇਸ ਦੇ ਨਾਲ ਤੁਹਾਨੂੰ ਸੰਮਨ ਕੀਤਾ ਜਾ ਸਕਦਾ ਹੈ। ਜੇ ਤੁਸੀਂ ਫਿਰ ਵੀ ਨਾ ਹਟੇ, ਚਾਰ ਵਾਰ ਤੋਂ ਜ਼ਿਆਦਾ ਤੁਹਾਡੇ ਚਲਾਨ ਹੋ ਗਏ, ਭਾਵ ਕਿ 1, 2, 3, 4, ਚਾਰ ਚਲਾਨ ਹੋਏ, ਫਿਰ ਜਾਨਵਰ ਨੂੰ ਵੀ ਕਾਰਪੋਰੇਸ਼ਨ ਚੱਕ ਕੇ ਲਿਜਾ ਸਕਦੀ ਹੈ। ਬਹੁਤ ਸ਼ੁਕਰੀਆ, ਜ਼ਿਆਦਾ ਜਾਣਕਾਰੀ ਲਈ ਤੁਸੀਂ ਸਾਡੇ ਨਾਲ ਜੁੜੇ ਰਹੋ।